ਫਿਲਮ ਆ ਰਹੀ ਹੈ ਰੈਡਵਾ 2 ਥੋੜਾ نیچے ਕਰੋ ਬਈ ਥੋੜੇ ਜਿਹੇ ਬਾਦਰਪਾਈ ਦਾ ਨੰਬਰ ਘਰੇ ਨਹੀਂ ਦੇ ਰਿਹਾ ਤੇ ਉਹ ਮਰ ਹੀਰੋਇਨ ਬਰ ਹੀਰੋਇਨ ਦੇ ਅੱਗੇ ਆ ਕੇ ਇਹ ਇਹ ਦੇਖਿਓ ਜਦੋਂ ਵੀ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤਾਂ ਪ੍ਰੋਮੋਸ਼ਨ ਲਈ ਦਰਬਾਰ ਸਾਹਿਬ ਨਹੀਂ ਆਉਂਦੇ ਨੇ ਅੱਗੇ ਪਿੱਛੇ ਨਹੀਂ ਹੁੰਦੇ ਜਨਨ ਕਿ ਜਦਦਾਰ ਨੇ ਮਨਾ ਕਿਤੇ ਵੀ ਪ੍ਰੋਮੋਸ਼ਨ ਲਈ ਨਹੀਂ ਆਉਣਾ ਸਿਰਫ ਨਟਮਸਤ ਕੋਲ ਹੀ ਪਹੁੰਚੋ ਨਹੀਂ ਭਾਜੀ ਅਸੀਂ ਪ੍ਰੋਮੋਸ਼ਨ ਲਈ ਵਾਕਈ ਨਹੀਂ ਆਏ ਜਦੋਂ ਮੈਂ ਸ਼ੁਰੂ ਕੀਤੀ ਸੀ ਨਾ ਤੁਸੀਂ ਮੇਰਾ ਇੰਸਟਾਗ੍ਰam ਵੀ ਦੇਖਿਓ ਜਿਹੜੀ ਚੰਗੀ ਚੀਜ਼ ਹੁੰਦੀ ਹੈ ਆਸ਼ੀਰਵਾਦ ਤੋਂ ਬਿਨਾਂ ਸ਼ੁਰੂ ਨਹੀਂ ਕਰਨੀ ਚਾਹੀਦੀ ਕਰਨੀ ਚਾਹੀਦੀ ਤਾਂ ਕਿ ਜਦੋਂ ਸ਼ੁਰੂ ਕੀਤੀ ਸੀ ਉਦੋਂ ਵੀ ਮੱਥਾ ਟੇਕ ਕੇ ਆਏ ਸੀ ਅੱਜ ਰਿਲੀਜ਼ ਹੋ ਰਹੀ ਹੈ ਉਦੋਂ ਮੱਥਾ ਟੇਕ ਕੇ ਆਏ ਹਾਂ ਆਸ਼ੀਰਵਾਦ ਲੈਣੇ ਆਏ ਹੈਂ ਭਗਵਾਨ ਜੀ ਦਾ ਬਹੁਤ ਪਿਆਰਯੋਗ ਅਰਦਾਸ ਹੈ ਨਾ ਪਿਆਰ ਵੀ ਆਰ ਹੇਅਰ ਫੋਰ ਥੈਟ ਓਨਲੀ ਹੈ ਨਾ ਬਿਲਕੁਲ ਕਈ ਦਿਨ ਸੇ ਮੇਰੀ ਇੱਛਾ ਸੀ ਕਿ ਵੀ ਮੈਂ ਹਰਮਿੰਦਰ ਸਾਹਿਬ ਜਾਵਾਂ ਔਰ ਮੱਥਾ ਟੇਕੂ ਔਰ ਕਿਉਂਕਿ हर रोज कहीं ना कहीं बिजी रहते थे प्रोग्राम पे तो लेकिन कभी मौका ही नहीं मिलता था और हर रोज मैं सोचता सोचता था कि भाई मैं माथे टेकने जाना है गुरुद्वारे तो मौका नहीं लग रहा तो तो आज नव बाज बा मतलब हमारे जो फिल्म आ रही है रेडुआ टू सो so, कहते भी हम पूरी टीम के साथ जाएंगे तो मैंने कहा यार इससे बढ़िया तो काम हो ही नहीं सकता कि भाई एक तो जैसे बोलते ना एक काम दो काज तो इस बार ये वो चीज़ हुई है कि माथा भी टेकने को मिला और मूवी का मतलब एक मैसेज देने को भी मिला कि भी जो पंजाबी पिक्चर आ रही है और मेरी पहली पिक्चर है पहली पिक्चर है ये जो मतलब पंजाबी पिक्चर में कर रहा हूँ अपने आप को बड़ा अच्छा लग रहा है पंजाब के जो अपने जो प्यार करने वाले हैं और उनको एक बार फिर पंजाबी पिक्चरों पर देखने को मिलेगा हाँ जी और यार आप मैं आपको रोड बता दे फिर आप जाएंगे ना फिल्म देखने बड़ा इंटरेस्टेड रोड है राजे महाराज वाला रोड है रोड है मेरा मैसेज ये की जो आज मतलब आज हम देखते है कि जो आज के पचास साल के बाद कैसा दिखेगा ਸੋ ਉਹ ਦਿਖੇ ਉਹ ਇਸ पे ਹੈ ਔਰ ਬਾਕੀ ਜੋ ਮਾਰੇ ਜੋ ਹੀਰੋ ਹੈ ਇਹ ਦੇਖੀ ਆਪ ਸਭ ਥੋੜਾ ਅਗੇ ਹੀ ਥੋੜਾ ਥੋੜਾ ਨੀਚੇ ਕਰੋ ਬਈ ਥੋੜਾ ਨੀਚੇ ਕਰੋ ਬਈ ਔਰ ਇਹ ਮਾਰੇ ਹੀਰੋਇਨ ਬ੍ਰੋ ਹੀਰੋਇਨ ਵੀ ਅੱਗੇ ਆ ਕੇ ਆਈ ਹੈ ਇਹ ਦੇਖਿਓ ਅਸੀਂ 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 ਵਾਹਿਗੁਰੂ ਦਾ ਸ਼ੁਕਰੀਆ ਕਰਨ ਆਏ ਆ ਕਿ ਆ ਫਿਲਮ ਪੂਰੀ ਬਣੀ ਹੈ ਤੇ ਹੁਣ ਦਰਸ਼ਕਾਂ ਦੇ ਸਾਹਮਣੇ ਆ ਰਹੀ ਹੈ ਰੇਡ ਵਾ ਰਿਟਰਨ ਸੋ ਯਾਰ ਅਰਦਾਸ ਕਰੋਗੇ ਸਮਰਥਨ ਦੇ ਲਈ ਥੈਂਕ ਯੂ ਭਾਜੀ ਅਰਦਾਸ ਕਰਦੇ ਆਂ ਅਸੀਂ ਬਹੁਤ ਜ਼ਿਆਦਾ ਔਰ ਇਹ ਫਿਲਮ ਬਹੁਤ ਅੱਛਾ ਕਰੇ ਅਸੀਂ ਉਹੀ ਆਸ਼ੀਰਵਾਦ ਲੈਣ ਆਏ ਆ ਜਦੋਂ ਵੀ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤਾਂ ਪ੍ਰੋਮੋਸ਼ਨ ਲਈ ਦਰਬਾਰ ਸਾਹਿਬ ਨਹੀਂ ਆਉਂਦੇ ਨੇ ਅੱਗੇ ਪਿੱਛੇ ਨਹੀਂ ਹੁੰਦੇ ਜਦ ਕਿ ਜਿਹਦੇ ਦਾ ਨਾਮ ਮੰਨਾ ਕਿਤੇ ਵੀ ਪ੍ਰੋਮੋਸ਼ਨ ਲਈ ਨਹੀਂ ਆਉਣਾ ਸਿਰਫ ਨਤਮਸਤ ਹੋਣ ਲਈ ਪਹੁੰਚੋ ਨਹੀਂ ਭਾਜੀ ਅਸੀਂ ਪ੍ਰੋਮੋਸ਼ਨ ਲਈ ਵਾਕਈ ਨਹੀਂ ਆਏ ਜਦੋਂ ਮੈਂ ਸ਼ੁਰੂ ਕੀਤੀ ਸੀ ਨਾ ਤੁਸੀਂ ਮੇਰਾ ਇੰਸਟਾਗ੍ਰam ਵੀ ਦੇਖਿਓ ਜਿਹੜੀ ਚੰਗੀ ਚੀਜ਼ ਹੁੰਦੀ ਹੈ ਆਸ਼ੀਰਵਾਦ ਤੋਂ ਬਿਨਾਂ ਸ਼ੁਰੂ ਨਹੀਂ ਕਰਨੀ ਚਾਹੀਦੀ ਕਰਨੀ ਚਾਹੀਦੀ ਤਾਂ ਕਿ ਜਦੋਂ ਸ਼ੁਰੂ ਕੀਤੀ ਸੀ ਉਦੋਂ ਵੀ ਮੱਥਾ ਟੇਕ ਕੇ ਆਏ ਸੀ ਅੱਜ ਰਿਲੀਜ਼ ਹੋ ਰਹੀ ਹੈ ਉਦੋਂ ਮੱਥਾ ਟੇਕ ਕੇ ਆਇਆ ਹਾਂ ਸਰ ਮੈਸੇਜ ਇਦਾਂ ਹੈ ਕਿ ਟਾਈਮ ਮਸ਼ੀਨ ਉਤੇ ਪਹਿਲੀ ਫਿਲਮ ਹੈ ਸਾਇੰਸ ਫਿਕਸ਼ਨ ਹੈ ਪੰਜਾਬ ਵਾਸਤੇ ਪੰਜਾਬੀ ਫਿਲਮਾਂ ਲਈ ਇੱਕ ਅਲੱਗ ਉਡਾਨ ਹੈ ਔਰ ਆਰਟਿਸਟ ਤੁਹਾਡੇ ਸਾਹਮਣੇ ਦਾ ਗ੍ਰੇਟ ਖਲੀਜੀ ਮਾਇਰਾ ਜੀ ਨਮਨੰਜਰਾ ਹੋਰ ਵੀ ਬੜੇ ਆਰਟਿਸਟ ਨੇ ਇੱਥੇ ਸੋ ਦੇਖਿਓ ਜੇ ਪਸੰਦ ਆਏ ਥੈਂਕ ਯੂ

ਬਾਬਾ ਜੀ ਸੁੱਖ ਰੱਖਣ ਚੜਦੀ ਕਲਾ